ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ, ਨਰਿੰਦਰ ਭਾਈ ਮੋਦੀ ਨੂੰ ਜਾਂ rahul gandhi?
ਮੋਦੀ ਨੂੰ।
किसकी सरकार बनेगी, rahul gandhi या मोदी?
मोदी जी की।
क्यों?
सब कुछ अच्छा है, सब कुछ अच्छा हो रहा है, गवर्नमेंट सर्विसेज अच्छी हैं।
ਸਰ, ਦੁਬਾਰਾ ਇਲੈਕਸ਼ਨ ਆ ਰਹੇ ਨੇ, ਕਿਹੜੀ ਸਰਕਾਰ ਚਾਹੁੰਦੇ ਹੋ, ਨਰਿੰਦਰ ਭਾਈ ਮੋਦੀ ਜਾਂ rahul gandhi?
narendra modi ਦੀ ਸਰਕਾਰ ਆਣੀ ਚਾਹੀਦੀ ਹੈ, ਕਿਉਂਕਿ ਜਿੱਦਾਂ ਸਰਹੱਦਾਂ 'ਚ ਅੱਜ ਕੱਲ੍ਹ ਖਤਰਾ ਬਣਿਆ ਹੋਇਆ ਚਾਈਨਾ ਬਾਰਡਰ ਤੇ ਬਹੁਤ, ਇਹ ਮੋਦੀ ਸਰਕਾਰ ਹੀ ਇਹਦੀ ਸੁਰੱਖਿਆ ਕਰ ਸਕਦੀ ਹੈ।
ਕਿਹੜੀ ਸਰਕਾਰ ਚਾਹੁੰਦੇ ਹੋ, ਨਰਿੰਦਰ ਭਾਈ ਮੋਦੀ ਜਾਂ rahul gandhi?
ਦੋਸਤੋ, ਗੱਲ ਇਸ ਤਰ੍ਹਾਂ ਹੈਗੀ ਹੈ, ਹਿੰਦੁਸਤਾਨ ਦੇ ਵਿੱਚ ਅੱਜ ਤੱਕ ਅਸੀਂ ਜੋ ਵੀ ਕੁਝ ਕੀਤਾ ਹੈਗਾ, ਪੰਜਾਬ ਸਾਡਾ ਨਾ ਹਮੇਸ਼ਾ ਵੱਖਰਾ ਚੱਲਦਾ ਰਿਹਾ।
ਜੀ।
ਜਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਅਸੀਂ ਇੱਥੇ ਅਕਾਲੀ ਸਰਕਾਰ ਬਣਾਉਂਦੇ ਰਹੇ। ਅੱਜ ਦੀ ਡੇਟ ਦੇ ਵਿੱਚ ਸਾਨੂੰ ਇੱਕ ਮੱਤ ਦੇ ਨਾਲ ਸਿਰਫ ਨਰਿੰਦਰ ਭਾਈ ਮੋਦੀ ਦੀ ਸਰਕਾਰ ਚਾਹੀਦੀ ਹੈ।
ਆਮ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਜੀ।
ਸਰ, ਦੁਬਾਰਾ ਇਲੈਕਸ਼ਨ ਆ ਰਹੇ ਨੇ, ਕਿਹੜੀ ਸਰਕਾਰ ਚਾਹੁੰਦੇ ਹੋ, ਨਰਿੰਦਰ ਭਾਈ ਮੋਦੀ ਜਾਂ rahul gandhi?
narendra modi ਦੀ ਸਰਕਾਰ ਆਣੀ ਚਾਹੀਦੀ ਹੈ, ਕਿਉਂਕਿ ਜਿੱਦਾਂ ਸਰਹੱਦਾਂ 'ਚ ਅੱਜ ਕੱਲ੍ਹ ਖਤਰਾ ਬਣਿਆ ਹੋਇਆ ਚਾਈਨਾ ਬਾਰਡਰ ਤੇ ਬਹੁਤ, ਇਹ ਮੋਦੀ ਸਰਕਾਰ ਹੀ ਇਹਦੀ ਸੁਰੱਖਿਆ ਕਰ ਸਕਦੀ ਹੈ।
ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਕਿਵੇਂ ਦਾ ਕੰਮ ਕਰ ਰਹੀ ਹੈ?
ਬਹੁਤ ਅੱਛਾ ਕਾਰਜ ਕਰ ਰਹੀ ਹੈ, ਪਰ ਇੱਕ ਗੱਲੋਂ ਥੋੜ੍ਹਾ ਜਿਹਾ ਪਿੱਛੇ ਰਹਿ ਗਈ ਹੈ। ਜਿਹੜੀ ਲੇਡੀਜ਼ ਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਪੈਨਸ਼ਨ ਲਾਉਣ ਦਾ ਹਜ਼ਾਰ ਹਜ਼ਾਰ ਰੁਪਇਆ, ਉਹ ਨਹੀਂ ਦਿੱਤੀ। ਨੌਕਰੀਆਂ ਦਿੱਤੀਆਂ ਪਰ ਇੰਨੀਆਂ ਨਹੀਂ ਮਿਲੀਆਂ ਜਿੱਦਾਂ ਲੋਕ ਅੱਜ ਵੀ ਬੇਰੁਜ਼ਗਾਰ ਤੁਰੇ ਫਿਰਦੇ ਆ।
ਗੱਲ ਕਰਦੇ ਹਾਂ ਭਗਵੰਤ ਮਾਨ ਸਰਕਾਰ ਦੀ। ਸ਼ੁਰੂ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਕਿਸੇ ਪਾਰਟੀ ਦੇ ਨਾਲ ਗਠਬੰਧਨ ਨਹੀਂ ਕਰਾਂਗੇ, ਪਰ ਹੁਣ ਕਾਂਗਰਸ ਦੇ ਨਾਲ ਰਲ ਕੇ ਜਿਹੜਾ ਵਾ ਇਲੈਕਸ਼ਨ ਲੜ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਰਲ ਕੇ ਇਲੈਕਸ਼ਨ ਜਿਹੜਾ ਪੰਜਾਬ 'ਚ ਤੇ ਨਹੀਂ, ਬਾਹਰ ਸਟੇਟਾਂ 'ਤੇ ਲੜ ਰਹੇ ਇਲੈਕਸ਼ਨ, ਸਿਰਫ ਮੋਦੀ ਨੂੰ ਹਰਾਉਣ ਵਾਸਤੇ, ਹੋਰ ਕੋਈ ਇਹਨਾਂ ਦਾ ਮਕਸਦ ਨਹੀਂ ਹੈ ਨਹੀਂ।
ਤੇ ਜਿਹੜੇ ਇਹਨਾਂ ਦੇ ਸੁਸ਼ੀਲ ਕੁਮਾਰ ਰਿੰਕੂ ਜਲੰਧਰ ਤੋਂ ਨੇ, ਉਹਨਾਂ ਨੇ ਪਹਿਲਾਂ ਕਾਂਗਰਸ ਛੱਡ ਕੇ ਆਮ ਆਦਮੀ 'ਚ ਗਏ ਤੇ ਆਮ ਆਦਮੀ ਛੱਡ ਕੇ ਹੁਣ ਬੀਜੇਪੀ ਦੇ ਵਿੱਚ ਚਲੇ ਗਏ, ਹੁਣ ਕੀ ਕਹਿਣਾ ਚਾਹੁੰਦੇ ਹੋ? ਜਨਤਾ ਦੇ ਵਿੱਚ ਕਾਫੀ ਰੋਸ਼ ਵੀ ਦੇਖਣ ਨੂੰ ਮਿਲ ਰਿਹਾ।
ਜਨਤਾ ਦੇ ਵਿੱਚ ਕਾਫੀ ਰੋਸ਼ ਆਇਆ ਕਿ ਜਿਹੜੇ ਲੋਕਾਂ ਦਾ ਵਿਸ਼ਵਾਸ ਇਹਨਾਂ ਤੋਂ ਬਹੁਤ ਉੱਠਿਆ ਹੈ, ਐਤਕੀ ਬਹੁਤ ਸੰਘਰਸ਼ ਕਰਨਾ ਪਊਗਾ ਇਹਨਾਂ ਨੂੰ ਜਿੱਤਣ ਵਾਸਤੇ।
ਤੇ ਜਲੰਧਰ ਦੇ ਵਿੱਚ ਅ, ਚਰਨਜੀਤ ਚੰਨੀ ਦੀਆਂ ਵੀ ਚਰਚਾਵਾਂ ਚੱਲਦੀਆਂ, ਤੁਹਾਨੂੰ ਲੱਗ ਰਿਹਾ ਕਿ ਚਰਨਜੀਤ ਚੰਨੀ ਜਿਹੜੇ ਟੱਕਰ ਦੇ ਸਕਦੇ ਇਹਨਾਂ ਨੂੰ?
ਬਿਲਕੁਲ ਦੇ ਸਕਦੇ ਟੱਕਰ, ਬਹੁਤ ਹੀ ਟੱਕਰ ਜ਼ਬਰਦਸਤ ਹੋਊਗੀ ਜਲੰਧਰ 'ਚ। ਚੰਨੀ ਜੀ ਆ ਰਹੇ ਆ ਤਾਂ ਉੱਧਰ ਰਿੰਕੂ ਜੀ ਦੀ ਟੱਕਰ ਹੋਊਗੀ, ਨਾਲ ਬਰਾਬਰ ਦੀ ਟੱਕਰ ਹੋਊਗੀ।
ਪੰਜਾਬ 'ਚ ਲੁੱਟਾਂ ਖੋਹਾਂ ਕਾਫੀ ਜ਼ਿਆਦਾ ਵੱਧ ਗਈਆਂ, ਗੈਂਗਸਟਰਵਾਦ ਵੱਧ ਗਿਆ ਵਾ, ਸਰਕਾਰ ਨੂੰ ਕਿੱਦਾਂ ਦੇ ਕਦਮ ਜਿਹੜੇ ਚੱਕਣੇ ਚਾਹੀਦੇ ਆ ਕਿ?
ਇਹ ਰੋਜ਼ਗਾਰ ਦੀ ਸਮੱਸਿਆ ਸਾਰੀ, ਰੋਜ਼ਗਾਰ ਮਿਲੂਗਾ ਤਾਂ ਇਹ ਗੈਂਗਸਟਰ ਹਟਣਗੇ।
ਜੀ।
ਵਿਹਲੇ ਲੜਕੇ ਆ ਜਿਹੜੇ ਖੋਵਾਂ ਕਰ ਰਹੇ ਆ, ਕੰਮ ਨਹੀਂ, ਕੋਈ ਕਾਰ ਨਹੀਂ, ਦਿਮਾਗ ਉਹਨਾਂ ਸ਼ੈਤਾਨ ਹੈ।
ਸਰ, ਇਲੈਕਸ਼ਨ ਆ ਗਏ ਨੇ ਦੁਬਾਰਾ, ਤੇ ਕਿਹੜੀ ਸਰਕਾਰ ਚਾਹੁੰਦੇ ਹੋ, ਨਰਿੰਦਰ ਭਾਈ ਮੋਦੀ ਜਾਂ rahul gandhi?
ਦੋਸਤੋ, ਗੱਲ ਇਸ ਤਰ੍ਹਾਂ ਹੈਗੀ ਹੈ, ਹਿੰਦੁਸਤਾਨ ਦੇ ਵਿੱਚ ਅੱਜ ਤੱਕ ਅਸੀਂ ਜੋ ਵੀ ਕੁਝ ਕੀਤਾ ਹੈਗਾ, ਪੰਜਾਬ ਸਾਡਾ ਨਾ ਹਮੇਸ਼ਾ ਵੱਖਰਾ ਚੱਲਦਾ ਰਿਹਾ।
ਜੀ।
ਜਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਅਸੀਂ ਇੱਥੇ ਅਕਾਲੀ ਸਰਕਾਰ ਬਣਾਉਂਦੇ ਰਹੇ। ਅੱਜ ਦੀ ਡੇਟ ਦੇ ਵਿੱਚ ਸਾਨੂੰ ਇੱਕ ਮੱਤ ਦੇ ਨਾਲ ਸਿਰਫ ਨਰਿੰਦਰ ਭਾਈ ਮੋਦੀ ਦੀ ਸਰਕਾਰ ਚਾਹੀਦੀ ਹੈ। ਔਰ ਸਾਡਾ ਅਗਰ ਉਹ ਜੋ ਕਹਿੰਦੇ ਆ ਡਬਲ ਇੰਜਨ ਦੀ ਸਰਕਾਰ, ਅਗਰ ਉਹ ਸਾਡੇ ਪੰਜਾਬ ਦੇ ਲਈ ਡਿਵੈਲਪਮੈਂਟ ਨਹੀਂ ਕਰਦੇ ਜਾਂ ਕੁਝ ਨਹੀਂ ਕਰਦੇ, ਫਿਰ ਸਾਨੂੰ ਸੋਚਣਾ ਚਾਹੀਦਾ ਲੇਕਿਨ ਸਾਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ ਨਰਿੰਦਰ ਭਾਈ ਮੋਦੀ ਨੂੰ ਇੱਕ ਵਾਰੀ, ਤਾਂ ਕਿ ਪੰਜਾਬ ਦੇ ਵਿੱਚ ਉੱਦਾਂ ਦੀ ਸਰਕਾਰ ਆਏ ਔਰ ਸਰਕਾਰ ਦੇ ਨਾਲ ਦੇ ਵਿੱਚ ਫਿਰ ਉਹ ਕੀ ਕਰਦੇ, ਉਹਨਾਂ ਨੂੰ ਵੀ ਇੱਕ ਮੌਕਾ ਬਣਦਾ।
ਜੀ।
ਜਿੱਦਾਂ ਇਹਨਾਂ ਸਾਰਿਆਂ ਨੇ ਕਿਹਾ ਆਮ ਆਦਮੀ ਨੂੰ ਮੌਕਾ ਚਾਹੀਦਾ, ਆਮ ਆਦਮੀ ਨੂੰ ਮੌਕਾ ਦਿੱਤਾ। ਤੁਸੀਂ ਦੇਖ ਲਓ ਪੰਜਾਬ ਦਾ ਕੀ ਭੱਠਾ ਬੈਠ ਰਿਹਾ, ਕੀ ਇੰਨਾ ਬੁਰਾ ਹਾਲ ਹੋ ਰਿਹਾ। ਸਾਡਾ ਕੂਲ ਰੋਡ ਹੈਗਾ, ਮੇਰਾ ਉੱਥੇ ਆਫਿਸ ਹੈਗਾ ਆ ਉੱਨੀ ਸੌ ਅਠਾਸੀ ਤੋਂ, ਅੱਜ ਤੱਕ ਕਦੀ ਸੜਕ ਨਹੀਂ ਟੁੱਟੀ ਉੱਥੇ। ਉਹ ਬਣੀ ਤੇ ਵੀ ਬਣਾ ਦਿੰਦੇ ਸੀ ਦੁਬਾਰਾ। ਹੁਣ ਉਹ ਇੱਕ ਸਾਲ ਡੇਢ ਸਾਲ ਤੋਂ ਟੁੱਟੀ ਹੈ ਤੇ ਉਹਨੂੰ ਕੋਈ ਨਹੀਂ ਬਣਾ ਰਿਹਾ ਉੱਥੇ। ਇੱਕ ਕਦੀ ਇੱਕ ਅੱਧਾ ਬੰਦਾ ਆ ਗਿਆ ਆ ਗਿਆ, ਸਾਲ ਡੇਢ ਸਾਲ ਤੋਂ ਗੰਦ ਪਾਇਆ ਪੂਰਾ। ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ ਇਸ ਟਾਈਮ।
ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਬਦਲਾਵ ਲੈ ਕੇ ਆਵਾਂਗੇ, ਬਦਲਾਵ ਕਿੱਦਾਂ ਦਾ ਆਇਆ ਪੰਜਾਬ 'ਚ?
ਬਦਲਾਅ ਆ ਗਿਆ, ਅੱਛਾ ਭਲਾ ਸੀਗਾ ਪੰਜਾਬ, ਉਹਦਾ ਬੇੜਾ ਗਰਕ ਕਰ ਦਿੱਤਾ। ਜੋ ਤੁਸੀਂ ਦੇਖੋ ਪੰਜਾਬ ਦੀਆਂ ਸਕੀਮਾਂ, ਜੋ ਪੈਸਾ ਲੈ ਰਹੇ, ਜੋ ਕੁਝ ਕਰ ਰਹੇ, ਦਿੱਲੀ ਸਰਵਾਈਵ ਹੋ ਰਿਹਾ ਸਾਰਾ। ਕਦੀ ਗੁਜਰਾਤ ਇਲੈਕਸ਼ਨ, ਕਦੀ ਉਧਰ ਇਲੈਕਸ਼ਨ, ਹੋ ਕੀ ਰਿਹਾ? ਡਿਵੈਲਪਮੈਂਟ ਕੀ ਹੋਈ ਹੈ? ਝੂਠ ਔਰ ਇੱਕ ਝੂਠ ਔਰ ਇੱਕ ਟੀਵੀ ਦੇ ਵਿੱਚ ਪ੍ਰਚਾਰ, ਇਹਦੇ ਤੇ ਆਮ ਆਦਮੀ ਸਰਕਾਰ ਚਲਾ ਰਹੀ ਹੈ। ਕੀ ਸਰਕਾਰ ਚੱਲ ਰਹੀ ਹੈ? ਕੁਝ ਵੀ ਨਹੀਂ ਹੈਗਾ।
ਇਹਨਾਂ ਨੇ ਕਿਹਾ ਸੀ ਆਮ ਆਦਮੀ ਪਾਰਟੀ ਨੇ ਕਰਪਸ਼ਨ ਖਤਮ ਕਰਾਂਗੇ, ਪਰ ਹੁਣ ਕੇਜਰੀਵਾਲ ਜੀ ਜੇਲ੍ਹ ਦੇ ਵਿੱਚ ਬੈਠੇ ਨੇ।
ਪੰਜਾਬ ਦੇ ਅੰਦਰ ਕਿਸੇ ਬੰਦੇ ਨੂੰ ਪੁੱਛੋ, ਮੇਰੀ ਤਾਂ ਗੱਲ ਹੀ ਛੱਡੋ, ਮੇਰਾ ਬਿਜ਼ਨਸ ਦੇ ਇਲਾਵਾ ਸਾਡਾ ਬਿਜ਼ਨਸ ਵੀ ਜਿਹੜਾ ਹੈਗਾ ਕੋਰਟ ਦੇ ਨਾਲ ਰਿਲੇਟਡ ਹੈ। ਇਹ ਕਹਿੰਦੇ ਜੀ ਅਸੀਂ ਕਰਪਸ਼ਨ ਖਤਮ ਕਰਾਂਗੇ, ਕਰਪਸ਼ਨ ਡਬਲ ਹੋ ਗਈ ਹੈ। ਅਗਰ ਕੋਈ ਕੰਮ ਦੋ ਹਜ਼ਾਰ ਚਾਰ ਹਜ਼ਾਰ ਰੁਪਏ 'ਚ ਹੋ ਰਿਹਾ ਸੀਗਾ ਤੇ ਅੱਜ ਉਹ ਕੰਮ ਦਸ ਹਜ਼ਾਰ ਵੀਹ ਹਜ਼ਾਰ 'ਚ ਵੀ ਨਹੀਂ ਹੁੰਦਾ। ਬੁਰਾ ਹਾਲ ਹੈ। ਇਹ ਮੇਰੇ ਕਹਿਣ ਦੀ ਗੱਲ ਨਹੀਂ ਹੈਗੀ, ਇਹ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ ਜਿੱਥੇ ਮਰਜ਼ੀ।
ਪੰਜਾਬ
ਇਹ ਕਹਿੰਦੇ ਅਸੀਂ ਰਜਿਸਟਰੀਆਂ ਕਰਾਉਣ ਦੇ ਵਿੱਚ ਕਰਪਸ਼ਨ ਨਹੀਂ ਹੈਗੀ, ਡਬਲ ਹੋ ਗਈ ਹੈ। ਇਹ ਕੀ ਇਹਨਾਂ ਦਾ ਪੈਸੇ ਲੈਣ ਦਾ ਤਰੀਕਾ ਬਦਲ ਗਿਆ ਬਸ, ਹੋਰ ਕੁਝ ਨਹੀਂ ਹੈਗਾ।
ਗੈਂਗਸਟਰਵਾਦ ਵੱਧ ਗਿਆ ਪੰਜਾਬ ਦੇ ਵਿੱਚ, ਲੁੱਟਾਂ ਖੋਹਾਂ ਵੱਧ ਗਈਆਂ ਵਾ, ਸਰਕਾਰ ਨਸ਼ਾ ਜਿਹੜਾ ਬਹੁਤ ਜ਼ਿਆਦਾ ਵੱਧ ਰਿਹਾ ਹਰੇਕ ਪਾਸੇ, ਨੌਜਵਾਨ ਦੀ ਜਿਹੜੀ ਪੀੜ੍ਹੀ ਆ ਉਹ ਨਸ਼ੇ ਵੱਲ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਦੋਸਤੋ, ਗੱਲ ਇਹ ਹੈ ਵੀ ਜਿਹੜੀ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਨਸ਼ੇ ਦੀ ਗੱਲ ਇਹ ਹੈਗੀ ਆ ਕਿ ਪੰਜਾਬ ਦੇ ਅੰਦਰ ਜਿਹੜਾ ਇਹਨਾਂ ਨੇ ਕਿਹਾ ਸੀਗਾ ਇਹ ਨਸ਼ਾ ਖਤਮ ਕਰ ਦਾਂਗੇ, ਤੁਸੀਂ ਕਿਹੜੀ ਜਗ੍ਹਾ ਕਹਿੰਦੇ ਹੋ ਖਤਮ ਹੋ ਗਿਆ? ਇਸ਼ਤਿਹਾਰਾਂ 'ਚ ਕਿਹੜਾ ਮਾਫੀਆ ਫੜਿਆ ਅੱਜ ਤੱਕ? ਕਿਹੜਾ ਕੀ ਹੋਇਆ ਅੱਜ ਤੱਕ? ਜਿਹੜੇ ਬੱਚੇ ਡਰੱਗ ਦੇ ਵਿੱਚ ਪੀਂਦੇ ਆ ਉਹਨਾਂ ਨੂੰ ਫੜ ਕੇ ਤੁਸੀਂ ਕਹੋ ਕਿ ਅਸੀਂ ਫੜ ਲਏ, ਉਹ ਤਾਂ ਬੱਚੇ ਪਹਿਲਾਂ ਉਹਨਾਂ ਦੇ ਘਰ ਤੋਂ ਪਹਿਲਾਂ ਹੀ ਉਜੜੇ ਪਏ ਆ। ਡਰੱਗ ਦੇ ਉੱਤੇ ਕੀ ਤੁਸੀਂ ਗੱਲ ਕਰਦੇ ਹੋ? ਡਰੱਗ ਦੇ ਨਾਲ ਤੇ ਪੰਜਾਬ ਦਾ ਪਹਿਲਾਂ ਬੇੜਾ ਗਰਕ ਸੀਗਾ, ਹੁਣ ਹੋਰ ਜ਼ਿਆਦਾ ਉਲਟਾ ਵਧਿਆ ਹੋਇਆ। ਮੈਂ ਨਹੀਂ ਸਮਝਦਾ ਵੀ ਜਿਹੜੀ ਡਰੱਗ ਪਹਿਲਾਂ ਦੋ ਚਾਰ ਹਜ਼ਾਰ 'ਚ ਬੱਚੇ ਨੂੰ ਮਿਲਦੀ ਸੀ, ਉਹੀ ਬੱਚੇ ਨੂੰ ਅੱਜ ਪੰਜ ਹਜ਼ਾਰ 'ਚ ਮਿਲ ਰਹੀ ਹੋਵੇ ਤਾਂ ਮੈਂ ਉਹਦੇ ਬਾਰੇ ਕੋਈ ਜਵਾਬ ਨਹੀਂ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਲੇਕਿਨ ਉਹ ਡਰੱਗ ਦਾ ਵੀ ਕੋਈ ਕੁਛ ਘਟਿਆ ਨਹੀਂ ਹੈਗਾ।
ਤੁਸੀਂ ਵੀ ਚਾਹੁੰਦੇ ਕਿ ਪੰਜਾਬ ਦੇ ਵਿੱਚ ਜਿਹੜੀ narendra modi ਸਰਕਾਰ ਆਵੇ?
ਬਿਲਕੁਲ ਚਾਹੁੰਦੇ, ਕਿਉਂ ਨਹੀਂ ਚਾਹੁੰਦੇ? ਦੇਖੋ ਤੁਸੀਂ ਯੂਪੀ ਦੇ ਅੰਦਰ ਗੈਂਗਸਟਰ ਸੀਗਾ, ਇਹ ਉਹ ਸੀਗਾ, ਕਿੰਨਾ ਬੁਰਾ ਹਾਲ ਸੀਗਾ। ਅੱਜ ਦੀ ਰੇਟ ਦੇ ਵਿੱਚ ਉੱਥੇ ਦੇਖੋ ਤੁਸੀਂ ਕਿੰਨਾ ਸੁਧਾਰ ਹੋਇਆ। ਇੱਕ ਮੌਕਾ ਸਾਨੂੰ ਦੇਣਾ ਚਾਹੀਦਾ ਬੀਜੇਪੀ ਸਰਕਾਰ ਨੂੰ ਵੀ। ਅਸੀਂ ਆਮ ਆਦਮੀ ਨੂੰ ਮੌਕਾ ਦਿੱਤਾ ਤੇ ਅਸੀਂ ਬੀਜੇਪੀ ਨੂੰ ਕਿਉਂ ਨਹੀਂ ਮੌਕਾ ਦੇਣਾ ਚਾਹੁੰਦੇ? ਦੇਖੋ ਨਹੀਂ ਦਿੰਦੇ ਫਿਰ ਉਖਾੜ ਕੇ ਸੁੱਟੋ ਪਰੇ, ਅਸੀਂ ਕੀ ਲੈਣਾ ਇਹਨਾਂ ਤੋਂ? ਲੀਡਰ ਕਦੀ ਕਿਸੇ ਦਾ ਕੋਈ ਸਗਾ ਨਹੀਂ ਹੋਇਆ, ਜੋ ਡਿਵੈਲਪਮੈਂਟ ਕਰਦਾ ਉਹਦੇ ਸਗੇ ਹੋਣਾ ਚਾਹੀਦਾ। ਹੁਣ ਉਹ ਜ਼ਮਾਨਾ ਨਹੀਂ ਰਹਿ ਗਿਆ ਕਿ ਜੀ ਇੱਕ ਇੱਕ ਪਿਓ ਪਹਿਲਾਂ ਮੰਤਰੀ ਸੀਗਾ, ਹੁਣ ਮੁੰਡਾ ਮੰਤਰੀ ਬਣ ਗਿਆ, ਉਹਦੇ ਬਣ ਗਿਆ, ਉਹ ਡਿਵੈਲਪਮੈਂਟ ਕੀਤੀ ਨਹੀਂ, ਕੋਈ ਲੱਭਿਆ ਨਹੀਂ। ਜਿਹੜਾ ਨਹੀਂ ਕਰਦਾ ਉਹ ਉਖਾੜ ਕੇ ਪਰੇ ਸੁੱਟ ਦਿਓ, ਚਾਹੇ ਕੋਈ ਹੋਵੇ, ਚਾਹੇ narendra modi ਹੋਵੇ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਕਾਂਗਰਸ ਹੋਵੇ। ਮੈਂ ਕਿਸੇ ਦੇ ਪੱਖਪਾਤ ਦੇ ਵਿੱਚ ਨਹੀਂ ਹੈਗਾ, ਲੇਕਿਨ ਇੱਕ ਮੌਕਾ ਇਹਨਾਂ ਨੂੰ ਬੀਜੇਪੀ ਨੂੰ ਹੁਣ ਪੰਜਾਬ 'ਚ ਦੇਣਾ ਬਣਦਾ ਸਾਡਾ, ਔਰ ਜ਼ਰੂਰ ਦੇਣਾ ਚਾਹੀਦਾ।
ਮੈਮ ਦੇ ਨਾਲ ਗੱਲਬਾਤ ਕਰਾਂਗੇ। हम नमस्कार मैम।
नमस्ते।
मैम, इलेक्शन दोबारा आ रहे हैं, किसकी सरकार बनेगी, rahul gandhi या मोदी?
मोदी जी की।
क्यों?
सब कुछ अच्छा है, सब कुछ अच्छा हो रहा है, गवर्नमेंट सर्विसेज अच्छी हैं। अब तो उन्होंने अ, व- वो भी बना दिया अयोध्या मंदिर, इसलिए मोदी जी की सरकार बनी।
आप अयोध्या में मंदिर बनाया, उसकी वजह से वोट डालोगे?
नहीं, ऐसा कुछ नहीं है। उन्होंने बहुत चीज़ें अच्छी भी की हैं। रोड की कंडीशन अच्छी हो गई है जो पहले नहीं थी। मैं हम प्रॉपर यूपी के हैं, तो वहाँ पे पहले रोड की कंडीशन उतनी अच्छी नहीं थी, पर अब अच्छी हो गई है। और भी बहुत सारे यूपी में बहुत सारा प्रोग्रेस है, that's why I.
अ, Punjab में मैडम भगवंत मान की सरकार है, आम आदमी पार्टी की, क्या देखते हो कि अच्छा काम कर रही है Punjab में?
Punjab का पता नहीं ज़्यादा कुछ, लेकिन ये है कि ऑल ओवर मोदी जी की सरकार अच्छा है।
दिल्ली में मैडम अ, अरविंद केजरीवाल बोल रहे थे कि करप्शन ख़त्म करेंगे, पर वो अब वो जेल में बैठे हुए हैं, क्या बोलना चाहोगे?
करप्शन तो कभी ख़त्म नहीं होगा, मुझे ऐसा लगता है, क्योंकि नीचे से जब करप्शन है तो ऊपर तक तो करप्शन होगा ही होगा। करप्शन कभी ख़त्म नहीं होगा मुझे लगता है, चाहे मोदी जी आए चाहे कोई भी आए, करप्शन कभी ख़त्म नहीं होगा।
मैम, नौजवान इतना स्टडी करके भी फ्री घूम रहे हैं, क्या अपील करना चाहते हो सरकार को?
कि थोड़ा गवर्नमेंट जॉब ज़्यादा लेके आए, ठीक है। और गवर्नमेंट जॉब में जो करप्शन है, क्योंकि हमारे यहाँ बहुत करप्शन है, इतने एक लाख रुपए, चालीस लाख रुपए दे के जॉब निकलती हैं, तो वो चीज़ यदि ख़त्म हो जाए और गवर्नमेंट जॉब आए तो हम जैसे लोग जो प्राइवेट जॉब के लिए धक्के खा रहे हैं वो ना खाएं।
ਮੈਮ, ਇਲੈਕਸ਼ਨ ਦੁਬਾਰਾ ਆ ਰਹੇ ਆ, ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ, ਨਰਿੰਦਰ ਭਾਈ ਮੋਦੀ ਨੂੰ ਜਾਂ rahul gandhi?
ਮੋਦੀ ਨੂੰ।
ਮੋਦੀ ਨੂੰ ਕਿਉਂ?
ਦੇਖੋ ਜੀ, ਉਹਨਾਂ ਨੇ ਕਿੰਨਾ ਕੰਮ ਕੀਤਾ ਹੈ। ਆਪਣੇ ਇੰਡੀਆ ਵਾਸਤੇ ਵੀ ਕੀਤਾ ਹੈ, ਬਾਹਰ ਵੀ ਦੇਖ ਲਓ ਤੁਸੀਂ, ਹਰ ਇੱਕ ਜਗ੍ਹਾ ਤੇ ਨਾਂ ਹੈ। ਪਹਿਲਾਂ ਕੋਈ ਨਾਂ ਨਹੀਂ ਸੀ। ਹਰ ਜਗ੍ਹਾ ਦੇਖੋ, ਯੂਪੀ ਦੇਖੋ ਜਾ ਕੇ, ਉਧਰ ਸੜਕਾਂ ਕਿੰਨੀਆਂ ਵਧੀਆ ਨੇ, ਔਰ Punjab ਦੀਆਂ ਸੜਕਾਂ ਦੇਖੋ, ਹਰ ਕੋਈ ਪੁੱਟੀਆਂ ਹੋਈਆਂ। ਇਹਨਾਂ ਨਹੀਂ ਕਹਿੰਦੇ ਵੀ ਇੱਕ ਸੜਕ ਪਹਿਲਾਂ ਬਣਾ ਲਈਏ ਤੇ ਫਿਰ ਦੂਜੀ ਪੁੱਟੀਏ। ਸਾਰੀਆਂ ਤੋੜ ਤੋੜ ਰੱਖੀਆਂ, ਇੰਨੀ ਜਨਤਾ ਪਰੇਸ਼ਾਨ ਹੈ, ਗੱਡੀਆਂ ਟੁੱਟਦੀਆਂ, ਕੀ ਫਾਇਦਾ ਇਹਨਾਂ ਦਾ?
ਮੈਮ, ਭਗਵੰਤ ਮਾਨ ਸਰਕਾਰ ਨੂੰ ਕਿਵੇਂ ਦੇਖਦੇ ਹੋ? Punjab ਦੇ ਵਿੱਚ ਬਦਲਾਵ ਦਾ ਇੱਕ ਵਾਅਦਾ ਕੀਤਾ ਸੀਗਾ, ਬਦਲਾਵ ਲੈ ਕੇ ਆਵਾਂਗੇ, ਬਦਲਾਵ ਆਇਆ ਕੋਈ?
ਬਦਲਾਵ ਤੇ ਨਹੀਂ ਆਇਆ, ਉਸ ਤੋਂ ਨਿਕੰਮਾ ਹੀ ਹੋਇਆ, ਬਦਲਾਵ ਤਾਂ ਕੋਈ ਨਹੀਂ ਆਇਆ।
ਤੇ ਮੈਮ, ਇੱਕ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਕਿ ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਉਹ ਮਿਲ ਗਏ ਤੁਹਾਨੂੰ?
ਨਹੀਂ ਜੀ, ਸਾਨੂੰ ਤਾਂ ਕੋਈ ਨਹੀਂ ਹਜ਼ਾਰ ਰੁਪਇਆ ਮਿਲਿਆ, ਨਾ ਹੀ ਅਸੀਂ ਚਾਹੁੰਦੇ ਇਹੋ ਜਿਹਾ ਹਜ਼ਾਰ ਰੁਪਇਆ। ਇਹਨਾਂ ਨਾਲ ਹਜ਼ਾਰ ਨਾਲ ਕੀ ਬਣਨਾ, ਪਹਿਲਾਂ ਮੈਨੂੰ ਇਹ ਦੱਸੋ।
ਤੇ ਬ- ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਬਾਕੀ ਪਾਰਟੀਆਂ ਵਾਂਗੂ ਨਹੀਂ ਆ, ਜਿੱਦਾਂ ਬਾਕੀ ਪਾਰਟੀਆਂ ਨੇ ਕੀਤਾ ਵਾ, ਪਰ ਲੱਗ ਰਿਹਾ ਤੁਹਾਨੂੰ ਕਿ ਇਹ ਵੀ ਪਾਰਟੀ ਬਾਕੀ ਪਾਰਟੀਆਂ ਵਾਂਗੂ ਹੀ ਨਿਕਲੀ?
ਹਾਂਜੀ ਹਾਂਜੀ, ਇਹ ਤਾਂ ਹੈ ਹੀ ਹੈ। ਬਾਕੀ ਪਾਰਟੀਆਂ ਨੇ ਫਿਰ ਵੀ ਥੋੜਾ ਕੁਛ ਕੀਤਾ, ਇਹਨਾਂ ਨੇ ਤਾਂ ਕੱਖ ਵੀ ਨਹੀਂ ਕੀਤਾ।
ਸਰ, ਇਲੈਕਸ਼ਨ ਆ ਰਹੇ ਆ ਦੁਬਾਰਾ, ਕਿਹਦੀ ਸਰਕਾਰ ਜਿਹੜੀ ਆ ਚਾਹੁੰਦੇ ਹੋ ਤੁਸੀਂ, ਨਰਿੰਦਰ ਭਾਈ ਮੋਦੀ ਜਾਂ rahul gandhi?
ਹਾਂਜੀ ਹਾਂਜੀ। narendra modi ਜੀ।
ਕਿਉਂ ਜੀ?
ਇੰਨੇ ਕੰਮ ਇੰਨੇ ਕਰਦੇ ਆ ਕਿ ਇਹ ਇਹ- ਇਹ ਇਲਾਵਾ ਕੋਈ ਕੰਮ ਕੋਈ ਕਰ ਨਹੀਂ ਸਕਦਾ ਜਿਹੜਾ ਕੰਮ ਇਹਨੇ ਕਰਦੇ ਆ। ਇੱਕ ਆਪਣੇ ਮ- ਮੰਦਿਰ ਬਣਾਇਆ, ਰਾਮ ਮੰਦਿਰ, ਔਰ ਬਾਹਰਲੇ ਦੇਸ਼ਾਂ ਨਾਲ ਮਤਲਬ ਕਿ ਤਾਲਮੇਲ ਕਰਕੇ ਸਾਰਾ ਕੁਝ ਮਤਲਬ ਕਿ ਠੀਕ ਕੀਤਾ। ਇਹ ਇਹਨਾਂ ਇਹ- ਇਹਨਾਂ ਨਾਲ ਦਾ ਪ੍ਰਧਾਨ ਪ੍ਰਧਾਨ ਮੰਤਰੀ ਕੋਈ ਨਹੀਂ ਅੱਜ ਅੱਜ ਤੱਕ ਆਇਆ। ਇਹ ਪਹਿਲਾ ਪ੍ਰਧਾਨ ਮੰਤਰੀ ਆਇਆ ਜਿਹਨੇ ਸਾਰਾ ਮਤਲਬ ਕਿ ਦੇਸ਼ਾਂ ਨਾਲ ਤਾਲੁਕਾਤ ਰੱਖੇ ਆ ਔਰ ਬਾਹਰ ਜਾ ਕੇ ਸਾਰੇ ਦੇਸ਼ਾਂ ਨਾਲ ਅੱਛਾ ਮੇਲ ਜੋਲ ਰੱਖਿਆ ਹੈ ਔਰ ਕਾਫੀ ਕੰਮ ਅੱਛੇ ਕੀਤੇ ਆ।
ਤੇ ਇੱਥੇ ਵਧੀਆ ਕੰਮ ਕੀਤਾ ਇਹਨੇ।
Punjab ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਕਿਵੇਂ ਦੇਖਦੇ ਹੋ?
ਉਹ ਸਰਕਾਰ ਬਹੁਤ ਨਿਕੰਮੀ ਸਰਕਾਰ ਹੈ। ਜਿਹੜੀ ਪਹਿਲਾਂ ਸਰਕਾਰਾਂ ਸੀ, ਉਹ ਠੀਕ ਸੀ, ਸੋ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਜਿੰਨੀਆਂ ਵੀ ਸੜਕਾਂ ਸਭ ਟੁੱਟੀਆਂ ਭੱਜੀਆਂ ਏ ਔਰ ਤੋੜ ਤੋੜ ਰੱਖੀ ਜਾਂਦੇ ਆ, ਬਣਾ ਬਣਾ ਬਿਲਕੁਲ ਬਣਾਉਂਦੇ ਨਹੀਂ। ਲੋਕੀ ਪਰੇਸ਼ਾਨ ਹੋ ਰਹੇ, ਜਨਤਾ ਇੰਨੀ ਪਰੇਸ਼ਾਨ ਆ ਕਿ ਗੱਡੀਆਂ ਟੁੱਟਦੀਆਂ ਰੋਜ਼ ਰੋਜ਼, ਕੋਈ ਨਾ ਕੋਈ ਐਕਸੀਡੈਂਟ ਹੋਇਆ ਹੁੰਦਾ ਹੈ ਤੇ ਬੜੀ ਲੋਕ ਦੁਨੀਆ ਪਰੇਸ਼ਾਨ ਹੋਈ ਆ। ਬਣਾ ਤੋੜ ਤੋੜ ਰੱਖੀ ਜਾਂਦੇ, ਬਣਾਉਂਦੇ ਆ ਨਹੀਂ।
ਇਹਨਾਂ ਨੇ ਵਾਅਦਾ ਕੀਤਾ ਸੀ ਕਿ Punjab ਦੇ ਵਿੱਚ ਨਸ਼ਾ ਖਤਮ ਕਰਾਂਗੇ, ਕਿ ਨਸ਼ਾ ਲੱਗ ਰਿਹਾ ਤੁਹਾਨੂੰ ਖਤਮ ਹੋ ਗਿਆ?
ਨਹੀਂ ਨਹੀਂ, ਕੋਈ ਨਸ਼ਾ ਖਤਮ ਨਹੀਂ ਹੋਇਆ, ਕੁਛ ਨਹੀਂ ਹੋਇਆ, ਬਿਲਕੁਲ ਜ਼ੀਰੋ ਪਰਸੈਂਟ ਕੋਈ ਕੰਮ ਹੋਇਆ ਹੀ ਨਹੀਂ ਇਹਨਾਂ ਦਾ। ਸੋ ਪਹਿਲੀ ਸਰਕਾਰ ਸੀ ਤੇ ਕਾਫੀ ਕੰਮ ਅੱਛੇ ਹੋਏ ਸੀ, ਹੁਣ ਬਿਲਕੁਲ ਕੋਈ ਕੰਮ ਨਹੀਂ ਹੋਇਆ ਭਗਵੰਤ ਸਰ- ਸਰਕਾਰ ਨੇ ਨਾਲ।
ਇਲੈਕਸ਼ਨ ਆ ਰਹੇ ਨੇ ਦੁਬਾਰਾ, ਤੇ ਕਿਸ ਨੂੰ ਜਿਹੜਾ ਵਾ ਤੁਸੀਂ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ, ਨਰਿੰਦਰ ਭਾਈ ਮੋਦੀ ਜਾਂ rahul gandhi?
ਮੈਂ ਤਾਂ narendra modi ਜੀ ਨੂੰ ਹੀ ਮਤਲਬ ਕਿ ਸਹੀ ਮੰਨਦਾ ਵਾਂ, ਕਿਉਂਕਿ ਮੈਂ ਦੇਖਿਆ ਵਾ ਕਿ ਮੈਂ ਪਿਛਲੇ ਸਾਲ ਹੀ ਹਜੇ ਯੂਪੀ ਦੇ ਵਿੱਚ ਗਿਆ ਸੀ ਔਰ ਮੈਂ ਸਤਾਰਾਂ ਸਾਲ ਬਾਅਦ ਯੂਪੀ ਦੇ ਵਿੱਚ ਗਿਆ ਔਰ ਉੱਥੇ ਮੈਂ ਜੋ ਜਾ ਕੇ ਉੱਥੇ ਡਿਵੈਲਪਮੈਂਟ ਦੇਖੀ ਔਰ ਕ੍ਰਾਈਮ ਰੇਸ਼ੋ ਦੇ ਬਾਰੇ ਮਤਲਬ ਕਿ ਲੋਕਾਂ ਕੋਲੋਂ ਪਤਾ ਲੱਗਿਆ ਜਾਂ ਮੈਂ ਨਿਊਜ਼ ਦੇ ਵਿੱਚ ਵੀ ਦੇਖਿਆ, ਤੇ ਇਸ ਟਾਈਮ ਆਲਮੋਸਟ ਹੋ ਸਕਦਾ ਪੰਜ ਪਰਸੈਂਟ ਜਾਂ ਦਸ ਪਰਸੈਂਟ ਹੋਏਗਾ, ਨੱਬੇ ਪਰਸੈਂਟ ਮਤਲਬ ਕਿ ਬਿਲਕੁਲ ਸਹੀ ਆ ਜੋ ਵੀ ਆ। ਤੇ ਦੂਜੇ ਨੰਬਰ 'ਤੇ ਗੱਲ ਇਹ ਆ ਕਿ ਇੰਨੀ ਜ਼ਿਆਦਾ ਪੋਪੂਲੇਸ਼ਨ ਹੋਣ ਦੇ ਬਾਵਜੂਦ ਵੀ ਔਰ ਇੰਨਾ ਸ- ਵਧੀਆ ਯੂਪੀ ਹੋ ਚੁੱਕਾ ਨਾ, ਕੁਛ ਕਹਿਣ ਦੀ ਹੱਦ ਨਹੀਂ ਹੈ। ਔਰ ਅੱਜ ਜਲੰਧਰ ਦੇ ਹਾਲ ਦੇਖ ਲਈਏ, ਨਸ਼ਾ ਹਰ ਪਾਸੇ, ਠੀਕ ਹੈ, ਚੋਰੀ ਹਰ ਪਾਸੇ, ਕਦੇ ਕਿਸੇ ਦਾ ਮੋਬਾਈਲ ਚੋਰੀ ਹੋ ਗਿਆ, ਕਦੇ ਕਿਸੇ ਦਾ ਪਰਸ ਚੋਰੀ ਹੋ ਗਿਆ, ਕਦੇ ਕਿਸੇ ਦਾ ਬਾਈਕ ਚੋਰੀ ਹੋ ਗਿਆ, ਸਭ ਕੁਛ ਇਹੀ ਚੱਲ ਰਿਹਾ। ਉਹ ਵੀ ਕਿਹਦੇ ਰਾਜ 'ਚ? ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ। ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਇਹ ਚੀਜ਼ਾਂ ਹੋਣ ਔਰ ਸਾਡੀਆਂ ਧੀਆਂ ਭੈਣਾਂ ਬਾਹਰ ਸੇਫ ਨਹੀਂ ਹੈਗੀਆਂ ਬਿਲਕੁਲ ਵੀ ਜੀ, ਠੀਕ ਹੈ ਨਾ। ਔਰ ਮੁੰਡੇ ਜਿਹੜੇ ਹੈਗੇ ਆ ਨਸ਼ਿਆਂ ਨਸ਼ਾ ਕਰਕੇ ਰੋ- ਰੋਡਾਂ ਦੇ ਉੱਤੇ ਜੋ ਲੋਕਾਂ ਨੂੰ ਛੇੜਛਾੜ ਕਰਦੇ ਆ, ਜੋ ਸੋ ਬਿਲਕੁਲ ਸੇਫ ਨਹੀਂ ਹੈਗੇ ਆ। ਔਰ ਯੁਵਾ ਪੀੜ੍ਹੀ ਦੀ ਗੱਲ ਕਰੀਏ, ਰੋਜ਼ਗਾਰ ਦੇ ਬਾਰੇ ਗੱਲ ਕਰੀਏ, ਜਿਹੜੇ ਭਗਵੰਤ ਮਾਨ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਬਿਲਕੁਲ ਫੇਲੀਅਰ ਹੋਏ ਪਏ ਇਸ ਟਾਈਮ, ਬਿਲਕੁਲ ਖਤਮ ਆ। ਜਿਹੜੇ ਵਾਅਦੇ ਕੀਤੇ ਹੋਏ ਸੀ ਕਿ ਹਾਂ ਜੀ ਆਊਟਸੋਰਸ ਮੁਲਾਜ਼ਮਾਂ ਨੂੰ ਜੀ ਪੱਕਾ ਕੀਤਾ ਜਾਊਗਾ ਜੀ, ਆਹ ਵਾਲੇ ਵਾਅਦੇ ਕਰਕੇ ਕਿ ਦਸ ਸਾਲ ਪਹਿਲਾਂ ਕਹਿੰਦੇ ਸੀ ਦਸ ਸਾਲ ਵਾਲਿਆਂ ਨੂੰ ਪੱਕਾ ਕਰਾਂਗੇ, ਉਹ ਵੀ ਇਹਨਾਂ ਨੇ ਵਾਅਦਾ ਜੀ ਬਿਲਕੁਲ ਮੁੱਕਰ ਗਏ। ਔਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਕੁਛ ਵੀ ਕਰਨਾ ਹੈਗਾ ਆ, ਤੇ ਮੈਂ ਤਾਂ ਬਿਲਕੁਲ ਹੀ ਬੇਕਾਰ ਸਮਝਦਾ ਇਸ ਸਰਕਾਰ ਨੂੰ, ਠੀਕ ਹੈ। ਧੰਨਵਾਦ ਜੀ, ਮੇਰਾ ਇਹੀ ਕਹਿਣਾ ਹੈ।
ਇਹ ਸਨ ਆਮ ਜਨਤਾ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਹੁਣ ਉਹ ਦੁਬਾਰਾ ਵੀ ਜਿਹੜੀ ਆ ਉਹ narendra modi ਸਰਕਾਰ ਜਿਹੜੀ ਲਿਆਉਣਾ ਚਾਹੁੰਦੇ ਨੇ। ਕੀ ਤੁਹਾਡਾ ਕਹਿਣਾ ਇਸ ਖਬਰ ਉੱਤੇ? ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।